ਕਰੋਨਾ ਸੰਕਰਮਣ ਦੇ ਮੱਦੇਨਜ਼ਰ ਹੁਣ ਵਿਦੇਸ਼ਾਂ ਅਤੇ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਆਉਣ ਵਾਲੇ ਯਾਤਰੀਆਂ ਨੂੰ ਕੁਆਰੰਟਾਈਨ ਕਰਨ ਦੀ ਜ਼ਿੰਮੇਵਾਰੀ ਅਧਿਆਪਕਾਂ ਦੀ ਹੋਵੇਗੀ, ਜਿਸ ਦੇ ਲਈ ਕੋਵਿਡ-19 ਦੇ ਨੋਡਲ ਅਧਿਕਾਰੀ ਅਤੇ ACA GLADA Bhupinder Singh ਨੇ Ludhiana ਜ਼ਿਲ੍ਹੇ ਦੇ ਅਧਿਆਪਕਾਂ ਦੀ ਡਿਊਟੀ ਲਗਾਈ ਹੈ। ACA Bhupinder Singh ਨੇ ਦੱਸਿਆ ਕਿ ਕਰੋਨਾ ਸੰਕਰਮਣ ਦੇ ਮੱਦੇਨਜ਼ਰ ਪਹਿਲਾਂ ਵੀ ਸਰਕਾਰੀ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਡਿਊਟੀ ਲਗਾਈ ਗਈ ਸੀ, ਪਰ ਇਸ ਵਾਰ ਅਧਿਆਪਕਾਂ ਦੀ ਡਿਊਟੀ ਵਿਦੇਸ਼ਾਂ ਤੋਂ ਆਉਣ ਵਾਲੇ NRI ਅਤੇ ਹੋਰ ਸੂਬਿਆਂ ਤੋਂ ਆਉਣ ਵਾਲੇ ਲੋਕਾਂ ਨੂੰ ਏਅਰਪੋਰਟ, ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਦੇ ਕੁਆਰੰਟਾਈਨ ਕੇਂਦਰ ਤੱਕ ਪਹੁੰਚਾਉਣ ਦੀ ਹੋਵੇਗੀ।
ਜਿਹੜਾ ਇਹ ਕਰੋਨਾ ਦੀ ਬਿਮਾਰੀ ਚੱਲ ਰਹੀ ਹੈਗੀ ਹੈ, ਇਹਦੇ ਸਬੰਧ ਦੇ ਵਿੱਚ ਜਿੰਨੇ ਵੀ ਸਾਡੇ ਹੈਗੇ ਆ ਆਫੀਸ਼ੀਅਲਸ ਹੈਗੇ ਆ, ਕਿਉਂਕਿ ਇਹਦੇ ਵਿੱਚ ਕਾਫੀ ਸਾਰਾ ਐਡਮਿਨਿਸਟ੍ਰੇਸ਼ਨ ਹੀ ਲੱਗਿਆ ਹੋਇਆ ਇਹਦੇ ਵਿੱਚ, ਚਾਹੇ ਪੁਲਿਸ ਹੋਵੇ, ਚਾਹੇ ਸਿਵਲ ਹੋਵੇ, ਚਾਹੇ ਡਾਕਟਰਸ ਹੋਣ, ਕਾਰਪੋਰੇਸ਼ਨ ਵਾਲੇ, ਇਹ ਸਾਰੇ ਜਦੋਂ ਦੀ ਇਹ ਪ੍ਰੋਬਲਮ ਸ਼ੁਰੂ ਹੋਈ ਹੈਗੀ ਹੈ, ਲਗਾਤਾਰ ਸਾਰੇ ਥਰੂ ਆਊਟ ਹੀ ਜਿੰਨੇ ਮਹਿਕਮੇ ਹੈਗੇ ਆ, ਅਸੀਂ ਕੰਮ ਸਾਰੇ ਸਰਕਾਰੀ ਮਹਿਕਮਿਆਂ ਤੋਂ ਲੈ ਰਹੇ ਹੈਗੇ ਆ। ਅਤੇ ਇਸ ਲਈ ਜਿਹੜਾ ਹੈਗਾ ਪਹਿਲਾਂ ਮੇਰੇ ਕੋਲ ਕੰਮ ਸੀਗਾ ਇਹਦੇ ਵਿੱਚ ਆਪਣਾ ਕੁੱਕ ਫੂਡ ਦੀ ਡਿਸਟਰੀਬਿਊਸ਼ਨ ਦਾ, ਉਹਦੇ ਵਿੱਚ ਵੀ ਅਸੀਂ ਲਾਇਆ ਸੀ ਡਿਊਟੀਜ਼। ਉਹਨਾਂ ਦੇ ਵਿੱਚ ਅਸੀਂ ਆਪਣੇ ਐਕਸੀਅਨਸ ਵੀ ਲਾਏ ਸੀਗੇ, ਮਹਿਕਮਿਆਂ ਦੇ ਐਕਸੀਅਨ ਲਾਏ ਸੀਗੇ, ਵਾਟਰ ਸਪਲਾਈ ਵਾਲੇ ਲਾਏ ਸੀਗੇ, ਫੂਡ ਸਪਲਾਈ ਵਾਲੇ ਲਾਏ ਸੀਗੇ, ਉਹਨਾਂ ਤੋਂ ਕੰਮ ਕਰਦੇ ਰਹੇ। ਹੁਣ ਉਹਦਾ ਜਦ ਕੰਮ ਖਤਮ ਹੋਇਆ, ਹੁਣ ਮੇਰੇ ਕੋਲ ਇਨਕਮਿੰਗ ਪੈਸੇਂਜਰਸ ਦਾ ਹੈਗਾ। ਇਨਕਮਿੰਗ ਪੈਸੇਂਜਰਸ ਸਾਡੇ ਕੋਲ ਹੈਗਾ ਬਾਈ ਏਅਰ, ਬਾਈ ਰੇਲ ਅਤੇ ਬਾਈ ਰੋਡ ਵੀ ਆ ਰਹੇ ਹੈਗੇ ਆ। ਉਹਦੇ ਵਿੱਚ ਹੁਣ ਹੌਲੀ ਹੌਲੀ ਫਰੀਕੁਐਂਸੀ ਗਈ ਬਹੁਤ ਵੱਧ, ਪਲੇਨ ਵੀ ਬਹੁਤ ਆਉਣੇ ਸ਼ੁਰੂ ਹੋ ਗਏ। ਪਲੇਨ ਦੀ ਸਾਡੇ ਕੋਲ ਦਿੱਲੀ ਤੋਂ ਵੀ ਆਉਂਦੇ ਹੈਗੇ ਆ, ਸਾਡੇ ਚੰਡੀਗੜ੍ਹ ਤੋਂ ਵੀ ਹੈ, ਅੰਮ੍ਰਿਤਸਰ ਤੋਂ ਵੀ ਹੈਗੇ ਆ, ਸਾਹਨੇਵਾਲ ਵੀ ਉਤਰਦੇ ਹੈਗੇ ਆ। ਅਤੇ ਜੋ ਸਰਕਾਰ ਦਾ ਪ੍ਰੋਟੋਕੋਲ ਹੈਗਾ, ਉਹਦੇ ਵਿੱਚ ਜਿੰਨੇ ਬਾਹਰੋਂ ਦੇ ਆਉਂਦੇ ਉਹਨਾਂ ਨੂੰ ਸਾਰਿਆਂ ਨੂੰ ਐਸਕੋਰਟ ਕਰਕੇ ਲੈ ਕੇ, ਉਹਨਾਂ ਦਾ ਮੈਡੀਕਲ ਸਕਰੀਨਿੰਗ ਕਰਾ ਕੇ, ਉਹਨਾਂ ਦੀ ਕੋਵਾ ਐਪ ਫੀਡ ਕਰਾ ਕੇ ਅਤੇ ਉਹਨਾਂ ਨੂੰ ਕੁਆਰੰਟਾਈਨ ਕਰਨਾ 7 ਦਿਨ ਲਈ, ਫਿਰ 7 ਦਿਨ ਘਰੇ ਰੱਖਣਾ, ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਡਾਕਟਰ ਦੀ ਰਿਪੋਰਟ 'ਤੇ ਰਿਲੀਜ਼ ਕਰਨਾ। ਇਸ ਕਰਕੇ ਜਿਵੇਂ ਕੰਮ ਵਧੀ ਜਾ ਰਿਹਾ ਹੈਗਾ, ਕੰਮ ਇਹ ਸਾਰੇ ਕਰਨੇ ਹੈਗੇ ਆ ਗਵਰਨਮੈਂਟ ਆਫੀਸ਼ੀਅਲਸ ਨੇ ਕਰਨੇ ਹੈਗੇ ਆ। ਅਤੇ ਇਸ ਕਰਕੇ ਅਸੀਂ ਉਹਦੇ ਵਿੱਚ ਸਾਰੇ ਜਿੰਨੇ ਵੀ ਮਹਿਕਮੇ ਹੈਗੇ ਆ, ਸਾਡੇ ਆਪਣਾ ਮਹਿਕਮਾ ਲੱਗਿਆ ਹੋਇਆ, ਸਾਡੇ ਟਾਊਨ ਪਲੈਨਿੰਗ ਦੇ ਲੱਗੇ ਹੋਏ ਆ, ਸਾਡੇ ਵਾਟਰ ਸਪਲਾਈ ਸੀਵਰੇਜ ਦੇ ਲੱਗੇ ਹੋਏ ਆ, ਸਾਡੇ ਐਕਸਾਈਜ਼ ਮਹਿਕਮੇ ਦੇ ਲੱਗੇ ਹੋਏ ਹੈਗੇ ਆ। ਅਤੇ ਇਸ ਦੇ ਅਕੋਰਡਿੰਗ ਨਾਲ ਹੀ ਅਸੀਂ ਟੀਚਰਸ ਦੀ ਵੀ ਲਾਈ ਹੈ ਡਿਊਟੀ ਹੈਗੀ ਅਤੇ ਹੋਰ ਟੈਕਨੀਕਲ ਸਾਈਡ 'ਤੇ ਵੀ ਬੰਦਿਆਂ ਦੇ ਲੱਗੇ, ਸਾਰਿਆਂ ਦੇ ਲਾਈ ਹੈ। ਇਸ ਕਰਕੇ ਇਹ ਡਿਊਟੀ ਜਿਹੜੀ ਰਾਊਂਡ ਦੀ ਕਲੋਕ ਹੈਗੀ ਆ, ਕਿਉਂਕਿ ਪਲੇਨ ਜਿਹੜੇ ਹੈਗੇ, ਟ੍ਰੇਨਸ ਹੈਗੀਆਂ, ਇਹ ਦਿਨ ਰਾਤ ਆਉਂਦੀਆਂ, ਰਾਤ ਨੂੰ ਆਉਂਦੀਆਂ ਹੈਗੀਆਂ। ਇਸ ਕਰਕੇ ਟੀਮ ਦੀ ਸਾਨੂੰ ਬਣਾਉਣੀ ਪੈਣੀ ਹੈ ਕਿ ਆਫੀਸ਼ੀਅਲ ਸਾਨੂੰ ਲੋੜ ਹੈਗੀ ਹੈ, ਉਹਦੇ ਵਿੱਚ ਅਸੀਂ ਡਿਊਟੀਜ਼ ਲਾਈਆਂ ਇਹਨਾਂ ਦੀਆਂ। ਅਤੇ ਇਹ ਸਾਰਾ ਕਰੋਨਾ ਦਾ ਕੰਮ ਹੈਗਾ ਜਿਹੜਾ ਅਸੀਂ ਕਰ ਰਹੇ ਹੈਗੇ ਹਾਂ, ਆਫੀਸ਼ੀਅਲ ਕੰਮ ਕਰ ਰਹੇ ਹੈਗੇ ਹਾਂ। ਅਤੇ ਇਹਦੇ ਵਿੱਚ ਮੈਂ ਤਾਂ ਕਹਿੰਦਾ ਵੀ ਸਾਰੇ ਮਹਿਕਮਿਆਂ ਨੂੰ ਹੀ ਵੱਧ ਚੜ੍ਹ ਕੇ ਕੰਮ ਕਰਨਾ ਚਾਹੀਦਾ ਹੈਗਾ। ਅਤੇ ਮੈਂ ਤਾਂ ਇਹੀ ਮੇਰੇ ਵੱਲੋਂ ਹੋਊਗੀ ਵੀ ਜਿਹੜੇ ਟੀਚਰਸ ਹੈਗੇ ਆ, ਇਹ ਆਪਣੇ ਨੂੰ ਕੰਮ ਸਮਝ ਕੇ ਵੀ ਸਾਡਾ ਇੱਕ ਅਸੀਂ ਇੱਕ ਸੋਸ਼ਲ ਵਰਕ ਕੰਮ ਕਰ ਰਹੇ ਹਾਂ ਆਪਣੇ ਆਫਿਸ ਦੇ ਨਾਲ ਨਾਲ, ਇੱਕ ਉਹਨਾਂ ਦਾ ਇੱਕ ਵੈਸੇ ਵੀ ਆਪਣੇ ਸੁਸਾਇਟੀ ਲਈ ਵੀ ਉਹਨਾਂ ਦਾ ਇੱਕ ਜਿਹੜੇ ਐਡੀ ਅਸੀਂ ਬਿਮਾਰੀ ਚੋਂ ਨਿਕਲ ਰਹੇ ਹੈਗੇ ਆ, ਇਹਨੂੰ ਆਪਾਂ ਕੰਟਰੋਲ ਕਰਨ ਵਾਸਤੇ ਉਹਨਾਂ ਦੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਹੈਗੀ ਹੈ। ਇਸ ਕਰਕੇ ਮੇਰੇ ਤਾਂ ਇਹ ਹੈਗੇ ਵੀ ਉਹਨਾਂ ਨੂੰ ਪੂਰੇ ਖੁੱਲ੍ਹੇ ਦਿਲ ਨਾਲ ਉਹਨਾਂ ਨੂੰ ਆਪਣਾ ਆਫੀਸ਼ੀਅਲ ਕੰਮ ਸਾਡਾ ਕਰਕੇ ਨਿਬੜ ਜਾਣਾ ਚਾਹੀਦਾ।
Ludhiana ਤੋਂ ਬਿਊਰੋ ਰਿਪੋਰਟ, SMZ News.